ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਖਬਰ ਨਾਲ ਕਈਆਂ ਨੇ ਹੱਸਣਾ ਗਾ, ਕਈਆਂ ਨੇ ਰੋਣਾ ਗਾ, ਕਈਆਂ ਨੇ ਪਿੱਟਣਾ ਗਾ, ਕਈਆਂ ਨੇ ਗਲਤ ਕਮੈਂਟ ਕਰਨੇ ਨੇ, ਕਈਆਂ ਨੇ ਜਿਹੜਾ ਸੱਚ ਨੇ ਜਿਹੜੇ ਉਹਨਾਂ ਨੇ ਸੱਚ ਕਮੈਂਟ ਕਰਨੇ ਨੇ। ਤੇ ਤੁਹਾਨੂੰ ਆਪਾਂ ਇੱਕ ਵੱਡੀ ਖਬਰ ਵੱਲ ਲੈ ਕੇ ਜਾ ਰਹੇ ਹਾਂ ਤੇ ਧਮਾਕਾ ਕਹਿੰਦੇ ਪੈਣ ਵਾਲਾ ਗਾ। ਇਸ ਟਾਈਮ ਕੁਝ ਵੀ ਹੋ ਸਕਦਾ ਗਾ, ਫੇਰ ਬਦਲ ਹੋ ਸਕਦਾ ਗਾ। ਜਿਸ ਤਰ੍ਹਾਂ ਕਹਿੰਦੇ 92 ਵਿਧਾਇਕ ਜਿੱਤੇ ਸੀ, ਇਸ ਕਰਕੇ ਉਲਟੀ ਬਾਜੀ ਪੈ ਸਕਦੀ ਆ। ਤੁਹਾਨੂੰ ਇੱਕ ਖਬਰ ਦੇਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਜ਼ਰੂਰ ਆ ਕਿ ਆਪਣੇ ਕਮੈਂਟ ਜ਼ਰੂਰ ਕਰਨਾ। ਉਹ ਤੁਹਾਡੀ ਸੋਚ ਮੁਤਾਬਕ ਆ, ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦਾ ਕਿ ਤੁਸੀਂ ਕਿਸ ਤਰ੍ਹਾਂ ਕਰਨੇ, ਨਹੀਂ ਕਰਨੇ। ਜਿਸ ਤਰ੍ਹਾਂ ਤੁਹਾਨੂੰ ਲੱਗਿਆ ਕਿ ਇਸ ਗੱਲ ਦੇ ਵਿੱਚ ਕੁਝ ਹੈਗਾ ਗਾ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ, ਕਿਉਂਕਿ ਮੈਂ ਤੁਹਾਡਾ ਰਿਣੀ ਆ, ਤੁਸੀਂ ਟਾਈਮ ਕੱਢ ਕੇ ਵੀਡੀਓ ਜ਼ਰੂਰ ਦੇਖਦੇ ਹੋ। ਹੁਣ ਗੱਲ ਕਰਦੇ ਆ ਇੱਕ, ਤੁਹਾਨੂੰ ਪਹਿਲਾਂ ਪਤਾ ਗਾ ਵਿਵਾਦ ਜਿਹੜਾ ਛਿੜਿਆ ਹੋਇਆ ਗਾ ਲਾਰੈਂਸ ਬਿਸ਼ਨੋਈ ਨੂੰ ਲੈ ਕੇ। ਆਮ ਆਦਮੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਵੱਲੋਂ ਇੱਕ ਚਿੱਠੀ ਲਿਖੀ ਗਈ ਆ, ਸੋਸ਼ਲ ਮੀਡੀਆ ਤੇ ਜਿਹੜੀ ਸਾਂਝੀ ਕੀਤੀ ਗਈ ਆ। ਉਹਨੇ ਵੱਡਾ ਬਿਆਨ ਦੇ ਦਿੱਤਾ ਕਿ ਮੁੱਖ ਮੰਤਰੀ ਦਾ ਜਿਹੜਾ ਬਦਲਿਆ ਜਾ ਸਕਦਾ ਗਾ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਅਸੀਂ ਸਾਰੇ ਐਮਐਲਏ ਲਗਭਗ ਇਕੱਠੇ ਹੋ ਰਹੇ ਹਾਂ, ਜਿਸ ਨੂੰ ਲੈ ਕੇ ਮੁੱਖ ਮੰਤਰੀ ਜਿਹੜਾ ਬਦਲਿਆ ਜਾ ਸਕਦਾ ਕਿ ਭਗਵੰਤ ਮਾਨ ਦੀ ਥਾਂ ਤੇ ਕੁਲਤਾਰ ਸਿੱਧਵਾਂ ਦੀ ਜਿਹੜੀ ਗੱਲ ਹੋ ਰਹੀ ਆ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਤੇ ਅਹਿਮ ਖਬਰ ਸੁਣਾ ਰਹੇ ਹਾਂ। ਇਹ ਕੁੰਵਰ ਵਿਜੇ ਪ੍ਰਤਾਪ ਦੀ ਪੋਸਟ ਆ। ਉਹਨੇ ਲਿਖਿਆ ਕਿ ਅਸੀਂ ਸਾਰੇ ਵਿਧਾਇਕ ਜਿਹੜੇ ਇਕੱਠੇ ਹੋ ਰਹੇ ਹਾਂ ਤੇ ਕਹਿੰਦੇ ਭਗਵੰਤ ਮਾਨ ਨੂੰ ਕਦੋਂ ਵੀ ਜਿਹੜਾ ਮੁੱਖ ਮੰਤਰੀ ਤੋਂ ਬਦਲਿਆ ਜਾ ਸਕਦਾ ਗਾ। ਇਹ ਤਾਂ ਹੁਣ ਕੁੰਵਰ ਵਿਜੇ ਪ੍ਰਤਾਪ ਦੱਸ ਸਕਦੇ ਨੇ ਕਿ ਉਹਨਾਂ ਦਾ ਕਿਹੜੇ ਕਿਹੜੇ ਮੰਤਰੀਆਂ ਨਾਲ, ਕਿਹੜੇ ਐਮਐਲਏ ਨਾਲ ਜਿਹੜੀ ਗੱਲਬਾਤ ਹੋ ਰਹੀ ਆ। ਉਹਨੇ ਆਪਣੀ ਹੀ ਸਰਕਾਰ ਨੂੰ ਘੇਰਦੇ ਹੋਏ ਕਿਹਾ ਗਾ, ਉਹਨੇ ਡੀਜੀਪੀ ਤੇ ਵੀ ਸਵਾਲ ਚੁੱਕਿਆ ਕਿ ਡੀਜੀਪੀ ਸਾਹਿਬ, ਕਦੋਂ ਤੱਕ ਤੁਸੀਂ ਜਿਹੜਾ ਗੋਂਗਲੂਆਂ ਤੋਂ ਮਿੱਟੀ ਝਾੜਦੇ ਰਹੋਗੇ? ਕਦੋਂ ਜਿਹੜਾ ਪੰਜਾਬ ਸਰਕਾਰ ਜਿਹੜਾ ਨਿਆਂ ਨਹੀਂ ਦਵਾ ਸਕੀ, ਸਿੱਖਾਂ ਨੂੰ ਨਹੀਂ ਦਵਾ ਸਕਦੀ? ਲਾਰੈਂਸ ਬਿਸ਼ਨੋਈ ਨੂੰ ਲੈ ਕੇ ਉਹਨਾਂ ਨੇ ਵੱਡਾ ਜਿਹੜਾ ਇੱਕ ਕਹਿ ਦਈਏ ਮਸਲਾ ਖੜ੍ਹਾ ਕਰ ਦਿੱਤਾ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ, ਕਹਿੰਦਾ ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਲਾਰੈਂਸ ਬਿਸ਼ਨੋਈ ਵਰਗੇ ਗੁੰਡਿਆਂ ਦੀ ਐਂਟਰੀ ਪੰਜਾਬ ਦੇ ਵਿੱਚ ਹੋਈ ਆ ਜਦੋਂ, ਤੇ ਪੰਜਾਬ ਦੀ ਜੇਲ੍ਹਾਂ ਵਿੱਚ ਹੀ ਇਹਨਾਂ ਨੇ ਜਿਹੜਾ ਸਾਰੀ ਗੱਲਬਾਤ ਜਿਹੜੀ ਇੰਟਰਵਿਊ ਕੀਤੀ ਆ। ਉਹਨਾਂ ਨੇ ਕਿਹਾ ਕਿ ਜਿਹੜੀ ਇਹ ਇੰਟਰਵਿਊ ਆ, ਇਹ ਕਹਿੰਦਾ ਮੈਂ ਪਹਿਲਾਂ ਹੀ ਖੁਲਾਸਾ ਕਰ ਚੁੱਕਿਆ ਸੀ। ਹੁਣ ਜਦੋਂ ਸਿੱਟ ਬਣਾਈ, ਸਿੱਟ ਨੇ ਜਿਹੜਾ ਸਾਰਾ ਕੁਝ ਜਿਹੜਾ ਅਜੇ ਬੇਸ਼ੱਕ ਜਿਹੜੀ ਰਿਪੋਰਟ ਆ ਉਹ ਬੰਦ ਪਈ ਆ ਤੇ ਉਹਦੇ ਵਿੱਚ, ਪਰ ਇੱਕ ਖੁਲਾਸਾ ਹੋ ਗਿਆ ਕਿ ਜਿਹੜਾ ਲਾਰੈਂਸ ਦੀ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਆ ਪੰਜਾਬ ਦੇ ਹਦੂਦ ਦੇ ਅੰਦਰ ਹੀ ਹੋਈ ਆ। ਇਸ ਨੂੰ ਲੈ ਕੇ ਕੁੰਵਰ ਵਿਜੇ ਪ੍ਰਤਾਪ ਵੱਲੋਂ ਇੱਕ ਹੁਣ ਚਿੱਠੀ ਲਿਖੀ ਗਈ ਆ, ਪੋਸਟ ਸਾਂਝੀ ਕੀਤੀ ਗਈ ਆ ਕਿ ਭਗਵੰਤ ਮਾਨ ਨੂੰ ਲੈ ਕੇ ਉਹਨਾਂ ਨੇ ਬੜੇ ਨਿਸ਼ਾਨੇ ਸਾਧੇ ਨੇ ਆਪ ਦੀ ਜਿਹੜੀ ਸਰਕਾਰ ਦੇ ਉੱਤੇ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਨਿਆਂ ਨਹੀਂ ਦਵਾ ਸਕੀ, ਜਿਹੜਾ ਇੰਨਾ ਟਾਈਮ ਹੋ ਗਿਆ ਜਿਹੜਾ ਲਾਰੈਂਸ ਬਿਸ਼ਨੋਈ ਵਰਗੇ ਗੁੰਡਿਆਂ ਨੂੰ ਜਿਹੜੀਆਂ ਸਰਕਾਰਾਂ ਵੱਲੋਂ ਪਾਲਿਆ ਜਾ ਰਿਹਾ ਹੈਗਾ, ਵੱਖ-ਵੱਖ ਸਰਕਾਰਾਂ ਦਾ ਹਵਾਲਾ ਵੀ ਦਿੱਤਾ ਗਿਆ ਹੈਗਾ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਭਗਵੰਤ ਮਾਨ ਇਸ ਤੇ ਕੀ ਟਿੱਪਣੀ ਕਰਦੇ ਨੇ, ਜਾਂ ਉਹਨੂੰ ਕੁੰਵਰ ਵਿਜੇ ਪ੍ਰਤਾਪ ਨੂੰ ਰੱਖਦੇ ਨੇ ਜਾਂ ਬਾਹਰ ਦਾ ਰਸਤਾ ਦਿਖਾਉਂਦੇ ਨੇ, ਜਾਂ ਫਿਰ ਇਸ ਤੋਂ ਇਹ ਸਿੱਧ ਹੁੰਦਾ ਕਿ ਜਿਹੜਾ ਕਿ ਦੋ ਧੜੇ ਬਣਦੇ ਜਾ ਰਹੇ ਨੇ ਪੰਜਾਬ ਸਰਕਾਰ ਦੇ ਅੰਦਰ, ਕਦੋਂ ਵੀ ਜਿਹੜੇ ਦੋ ਧੜੇ ਹੋ ਸਕਦੇ ਨੇ, ਜਿਹੜਾ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਪਿਛਲੇ ਦਿਨੇ ਅਕਾਲੀ ਦਲ ਦੇ ਜਿਹੜੇ ਦੋ ਧੜੇ ਹੋ ਗਏ ਨੇ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿਹੜਾ ਇਹ ਜੰਗ ਛਿੜ ਚੁੱਕੀ ਆ। ਹੁਣ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਤੱਕ ਜਿਹੜੀ ਗੱਲ ਇਹ ਮੁੱਖ ਮੰਤਰੀ ਨੂੰ ਗੱਲ ਬਾਦਲ ਤੱਕ ਪਹੁੰਚ ਰਹੀ ਆ। ਤੇ ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਤੇ ਅਹਿਮ ਖਬਰ ਆ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ, ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਇਹ ਚਿੱਠੀ ਲਿਖੀ ਗਈ ਆ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸੀਐਮ ਦੇ ਚਿਹਰੇ ਨੂੰ ਬਦਲਣ ਲਈ ਸਾਰੇ ਐਮਐਲਏ ਇਕੱਠੇ ਹੋ ਰਹੇ ਆ, ਅਸੀਂ ਜਲਦੀ ਕੋਈ ਐਕਸ਼ਨ ਲਵਾਂਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਜਦੋਂ ਸਾਨੂੰ ਜਿਹੜਾ ਕੋਈ ਨਿਆਂ ਨਹੀਂ ਮਿਲਦਾ, ਸਾਡੀ ਗੱਲ ਕਹੀ ਨਹੀਂ ਜਾਂਦੀ। ਕਹਿੰਦਾ ਬੇਅਦਬੀ ਦੇ ਮੁੱਦੇ ਤੇ ਕਹਿੰਦਾ ਮੈਂ ਬਾਰ-ਬਾਰ ਸਰਕਾਰ ਨੂੰ ਕਹਿੰਦਾ ਰਿਹਾ, ਕਹਿੰਦਾ ਹਾਲੇ ਤੱਕ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜਾ ਫੜਿਆ ਨਹੀਂ ਗਿਆ, ਜਿਹੜਾ ਚਾਰਜ ਸ਼ੀਟ ਨਹੀਂ ਕੀਤਾ ਗਿਆ, ਜਾਣੀ ਕਿ ਆਪਣਾ ਰਾਮ ਰਹੀਮ ਨੂੰ ਨਹੀਂ ਫੜਿਆ ਗਿਆ ਤੇ ਜਿਹੜਾ ਹਨੀਪ੍ਰੀਤ ਨੂੰ ਜਿਹੜਾ ਸਾਰਾ ਕੁਝ ਕਰਾਇਆ, ਜਿਹੜਾ ਪ੍ਰਦੀਪ ਕਲੇਰ ਨੇ ਸਾਰਾ ਕੁਝ ਸੱਚਾਈ ਦੱਸ ਦਿੱਤੀ, ਹੁਣ ਇਹਦੇ ਵਿੱਚ ਬਚਿਆ ਕੁਝ ਵੀ ਨਹੀਂ ਰਹਿ ਗਿਆ। ਤੇ ਉਸ ਤੋਂ ਲੈ ਕੇ ਦੂਜੇ ਪਾਸੇ ਆਪਾਂ ਕਹਿ ਲਈਏ ਕਿ ਦੂਜੇ ਪਾਸੇ ਜਿਹੜਾ ਮੰਤਰੀ ਆਪਣੇ ਕੁਲਦੀਪ ਧਾਲੀਵਾਲ, ਉਹਨਾਂ ਵੱਲੋਂ ਇੱਕ ਹੋਰ ਜਿਹੜੀ ਗੱਲ ਕਹੀ ਗਈ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਲੈ ਕੇ ਕਿ ਨਸ਼ੇ ਦਾ ਵਜੂਦ ਕਰਨ ਵਾਲਾ ਚਾਹੇ ਕੋਈ ਵੱਡਾ ਆਦਮੀ ਹੋਵੇ ਚਾਹੇ ਛੋਟਾ ਹੋਵੇ, ਕਹਿੰਦਾ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਕੁਲਦੀਪ ਧਾਲੀਵਾਲ ਨੇ ਕਿਹਾ ਗਾ ਕਿ ਸਾਡੀ ਸਰਕਾਰ ਭਗਵੰਤ ਮਾਨ ਸਾਹਿਬ ਨੇ ਜਿਹੜੇ ਮੁੱਖ ਮੰਤਰੀ ਨੇ 31 ਦਸੰਬਰ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦਾ ਜਿਹੜਾ ਮੁਹਿੰਮ ਵਿੱਢ ਦਿੱਤੀ ਆ ਕਿ ਆਉਣ ਵਾਲੇ ਜਿਹੜਾ 31 ਦਸੰਬਰ ਆ ਉਸ ਨੂੰ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ, ਜਿਹੜੀਆਂ ਕਿ ਆਪਾਂ ਕਹਿ ਦਈਏ ਅਫਸਰਾਂ ਨੂੰ ਕੀਤੀਆਂ ਗਈਆਂ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਕੋਹੜ ਆ ਉਸ ਨੂੰ ਖਤਮ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ।
ਪਰ ਦੂਜੇ ਪਾਸੇ ਜਿਹੜੀਆਂ ਬਗਾਵਤਾਂ ਦੀਆਂ ਸੁਰਾਂ ਨੇ ਜਿਹੜੀਆਂ ਉਹ ਉੱਠ ਰਹੀਆਂ ਨੇ, ਤਿੱਖੀਆਂ ਹੁੰਦੀਆਂ ਜਾ ਰਹੀਆਂ ਨੇ। ਇਹ ਹਾਲੇ ਮਾਮਲਾ ਗਾ ਕਿੱਥੇ ਪਹੁੰਚਿਆ, ਕਿੱਥੇ ਨਾ ਪਹੁੰਚਿਆ, ਕਿਉਂਕਿ ਕੇਜਰੀਵਾਲ ਜੇਲ੍ਹ ਦੇ ਵਿੱਚ ਨੇ। ਹੋ ਸਕਦਾ ਕਿ ਜੇ ਅਰਵਿੰਦਰ ਕੇਜਰੀਵਾਲ ਬਾਹਰ ਹੁੰਦੇ ਤਾਂ ਭਗਵੰਤ ਮਾਨ ਉਹਨਾਂ ਦੇ ਨਾਲ ਕੋਈ ਮੀਟਿੰਗ ਕਰਦਾ, ਕੋਈ ਸਾਂਝੀ ਜਿਹੜੀ ਇਹ ਬਾਹਰ ਨਿਕਲ ਕੇ ਗੱਲ ਆ ਸਕਦੀ ਸੀ। ਪਰ ਹੁਣ ਜਿਹੜਾ ਇਹ ਐਕਸ਼ਨ ਲਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਵੱਲੋਂ, ਜਿਹੜੀਆਂ ਸਾਰੀਆਂ ਗੱਲਾਂ ਕਹੀਆਂ ਗਈਆਂ, ਇਸ ਨੂੰ ਲੈ ਕੇ ਜਿਹੜਾ ਇੱਕ ਵੱਡਾ ਸਵਾਲੀਆ ਚਿੰਨ੍ਹ ਆਪਾਂ ਕਹਿ ਦਈਏ ਕਿ ਖੜਾ ਕੀਤਾ ਜਾ ਰਿਹਾ ਆਪ ਵੱਲੋਂ। ਆਪ ਦੀ ਹੀ ਸਰਕਾਰ ਉੱਤੇ ਐਮਐਲਏ ਜਿਹੜੇ ਨੇ ਇਕੱਠੇ ਹੋ ਰਹੇ ਨੇ। ਆਉਣ ਵਾਲਾ ਸਮਾਂ ਦੱਸਦਾ ਗਾ ਕੌਣ ਮੁੱਖ ਮੰਤਰੀ ਬਣਦਾ, ਜਾਂ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿੰਦਾ ਗਾ, ਜਾਂ ਇਹ ਹਵਾ ਦੇ ਵਿੱਚ ਤੀਰ ਨੇ, ਜਾਂ ਫਿਰ ਕਿਸ ਤਰ੍ਹਾਂ ਕੀ ਜਿਹੜਾ ਪੰਜਾਬ ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਆ ਉਹਦੇ ਅੰਦਰ ਜਿਹੜਾ ਇੱਕ ਨਵਾਂ ਕਲੇਸ਼ ਖੜਾ ਹੋਣ ਵਾਲਾ ਗਾ। ਇਸ ਨੂੰ ਲੈ ਕੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਵੱਲੋਂ ਜਿਹੜਾ ਬਾਰ-ਬਾਰ ਜਿਹੜਾ ਭਗਵੰਤ ਮਾਨ ਉੱਤੇ ਜਿਹੜੇ ਸਵਾਲ ਚੁੱਕੇ ਜਾ ਰਹੇ ਹਨ। ਬੇਸ਼ੱਕ ਹਾਲੇ ਤੱਕ ਭਗਵੰਤ ਮਾਨ ਵੱਲੋਂ ਜਿਹੜਾ ਮੁੱਖ ਮੰਤਰੀ ਆ ਉਸ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਗਿਆ। ਕੁੰਵਰ ਵਿਜੇ ਪ੍ਰਤਾਪ ਦੀ ਗੱਲ ਨੂੰ ਜਾਣੀ ਕਿ ਕੋਈ ਸੀਰੀਅਸ ਨਹੀਂ ਲੈਤਾ ਗਿਆ, ਉਹਨਾਂ ਦੀ ਗੱਲ ਨੂੰ ਜਿਹੜਾ ਹੈਗਾ ਕਿ ਟਾਲ ਮਟੋਲ ਕੀਤਾ ਜਾ ਰਿਹਾ। ਇਸ ਗੱਲ ਨੂੰ ਸ਼ਾਇਦ ਹੁਣ ਲੈ ਕੇ ਕੁੰਵਰ ਵਿਜੇ ਪ੍ਰਤਾਪ ਵੱਲੋਂ ਇਹ ਕਿਤੇ ਨਾ ਕਿਤੇ ਜਿਹੜਾ ਹੋ ਸਕਦਾ ਕਿ ਜਿਹੜਾ ਐਮਐਲਏ ਨਾਲ ਕੋਈ ਰਾਬਤਾ ਕੀਤਾ ਜਾ ਰਿਹਾ ਹੋਵੇ, ਮੰਤਰੀਆਂ ਨਾਲ ਕੀਤਾ ਜਾ ਰਿਹਾ ਹੋਵੇ। ਪਿਛਲੇ ਦਿਨੇ ਵੀ ਤੁਸੀਂ ਦੇਖਿਆ ਹੋਣਾ ਕਿ ਭਗਵੰਤ ਮਾਨ ਵੱਲੋਂ ਇੱਕ ਜਿਹੜੀ ਰੈਲੀ ਕੀਤੀ ਜਾਂਦੀ ਆ, ਉਹਦੇ ਵਿੱਚ ਕੋਈ ਮਾਨਸਾ ਦਾ ਐਮਐਲਏ ਆ ਜਿਹੜਾ ਮਾਨਸਾ ਸਾਈਡ ਦੇ ਵਿੱਚੋਂ, ਉਹਨੂੰ ਜਿਹੜਾ ਸਟੇਜ ਦੇ ਉੱਤੇ ਭਗਵੰਤ ਮਾਨ ਵੱਲੋਂ ਲਾਹਿਆ ਜਾ ਰਿਹਾ। ਇੱਥੋਂ ਤੱਕ ਕਹਿ ਦਿੱਤਾ ਕਿ ਤੂੰ ਜਿਹੜਾ ਸਟੇਜ ਦੇ ਉੱਤੋਂ ਥੱਲੇ ਉਤਰ ਜਾ, ਮੈਨੂੰ ਪਤਾ ਨਹੀਂ ਤੂੰ ਸਾਰੇ ਪ੍ਰਧਾਨਗੀ ਚਾਹੁੰਦਾ, ਜੇ ਤੁਹਾਨੂੰ ਕੋਈ ਹੋਰ ਕਿਸੇ ਪਾਰਟੀ ਦੇ ਵਿੱਚ ਅਹੁਦਾ ਮਿਲਦਾ ਤੇ ਤੂੰ ਉੱਥੇ ਚਲਿਆ ਜਾ। ਕਿ ਜਾਣੀ ਕਿ ਭਗਵੰਤ ਮਾਨ ਵੱਲੋਂ ਜਿਹੜਾ ਪੂਰਾ ਉੱਥੇ ਗਰਮ ਜਿਹੜਾ ਉਹਨਾਂ ਉੱਤੇ ਹੋਇਆ ਗਿਆ। ਤੇ ਇਹ ਜਿਹੜਾ ਬੁਢਲਾਡੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਸੀ, ਪਰ ਹੁਣ ਜਿਹੜਾ ਕਿਤੇ ਨਾ ਕਿਤੇ ਇਹ ਲੱਗਦਾ ਗਾ ਕਿ ਅੰਗਿਆਰੀ ਜਿਹੜੀ ਆ ਛੋਟੀ ਤੋਂ ਵੱਡੀ ਜਿਹੜੀ ਭਾਂਬੜ ਬਣਨ ਵਾਲੀ ਆ, ਕਿਤੇ ਨਾ ਕਿਤੇ ਜਿਹੜਾ ਇਹ ਜ਼ਰੂਰ ਘਸਮਾਨ ਪੈਣ ਵਾਲਾ ਗਾ, ਇਸ ਤੋਂ ਸਿੱਧ ਹੁੰਦਾ ਗਾ। ਬਣੇ ਰਹੋ ਤੁਸੀਂ PUNJABI VIRSA TV ਨਾਲ। ਮੈਂ ਹਾਂ ਮੱਖਣ ਸਿੰਘ ਉੱਭਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।